ਦਈ ਕੰਮ ਕਰਨ ਰਾਜਵਿੰਦਰ?
ਆਹੋ ਮੰਮੀ, ਕੀ ਗੱਲ ਮੰਮੀ, ਬੜੇ ਪਰੇਸ਼ਾਨ ਜੇ ਲੱਗਣ ਦੇ, ਕੀ ਗੱਲ ਹੋਈ ਆ?
ਹੋ ਗਿਆ। ਪਰੇਸ਼ਾਨੀ ਤੇ ਕੋਈ ਨੀ ਗੀ, ਓਦਾਂ ਮਨ ਚ ਸੋਚਣ ਡਈ ਆ ਵੀ ਆਪਾਂ ਬਲਜੀਤ ਦਾ ਵਿਆਹ ਨਾ ਕਰ ਦਈਏ।
ਕੀ ਸੋਚੀ ਜਾਂਦੇ ਆ? ਦੀਦੀ ਦਾ ਵਿਆਹ? ਲੈ ਮੰਮੀ, ਇਹ ਤਾਂ ਫੇਰ ਬੜੀ ਵਧੀਆ ਗੱਲ ਵਾ। ਕੀ ਕਹਿੰਦੇ ਨੇ, ਨੇਕੀ ਕਰੋ ਵੀ ਪੁੱਛ ਪੁੱਛ।
ਉਹਦਾ ਤੇਰੀ ਕੀ ਵਿਚਾਰ ਵਾ?
ਮੈਂ ਤੇ ਆਪ ਕਹਿੰਨੀ ਆ ਕਰ ਦੋ ਵਿਆਹ ਕੇ, ਹੋਰ ਕਦੋਂ ਕਰਨਾ, ਹੁਣ ਤੇ ਬੜੀ ਉਮਰ ਹੋ ਗਈ ਦੀਦੀ ਦੀ ਵੀ।
ਮੈਂ ਵੀ ਇਹੋ ਸੋਚਦੀ ਆ ਰਾਜਵਿੰਦਰ ਵੀ ਵਿਆਹ ਹੋ ਜੇ ਹੁਣ ਇਹਦਾ, ਇਹਦੀ ਉਮਰ ਬੜੀ ਹੋ ਗਈ ਆ, ਫਿਰ ਲੋਕਾਂ ਨੇ ਕਹਿਣਾ ਵਾ ਵੀ ਕਿੰਨੀ ਉਮਰ ਕਰ ਲਈ ਆ, ਸਭ ਕਾਹੇ ਵਾਲੇ ਹੀ ਤੇ ਇਹਦਾ ਵਿਆਹ ਨਹੀਂ ਕੀਤਾ ਹੈਗਾ, ਕੁੜੀਆਂ ਏਦਾਂ ਹੀ ਉਮਰ ਵਧਾ ਲਈ ਕੁੜੀਆਂ ਦੀ। ਤੇ ਮੈਂ ਹੁਣ ਇਹੋ ਸੋਚਦੀ ਆ ਵੀ ਚੱਲ ਜਿਹੜਾ ਕੰਮ ਹੋ ਜੇ ਨਾ ਤੇ ਉਹਦੇ ਵਰਗੀ ਰੀਸ ਵੀ ਨੀ ਗੀ।
ਹਾਂ ਮੰਮੀ, ਕਰ ਲੈਣਾ ਚਾਹੀਦਾ ਹੁਣ ਤੁਹਾਨੂੰ ਵਿਆਹ ਦੀਦੀ ਦਾ, ਕਿਉਂਕਿ ਬੜਾ ਚਿਰ ਹੋ ਗਿਆ ਆਪਣੇ ਘਰ ਵੀ ਕੋਈ ਪ੍ਰੋਗਰਾਮ ਨਹੀਂ ਹੋਇਆ। ਮੈਂ ਸੋਚਿਆ ਸੀ ਤੁਸੀਂ ਦੀਦੀ ਦਾ ਜਨਮ ਦਿਨ ਵਧੀਆ ਮਨਾਓਗੇ, ਧੂਮ ਧੂਮ ਧਾਮ ਦੇ ਨਾਲ ਪੈਲਸ 'ਚ ਮਨਾਵਾਂਗੇ, ਡੀਜੇ ਡੂਜੇ ਲਾਵਾਂਗੇ, ਪਰ ਨਾ, ਤੁਸੀਂ ਤਾਂ ਮਾੜਾ ਜਿਹਾ ਕੇਕ ਜਿਹਾ ਕੱਟ ਕੇ ਤੇ ਬਸ ਮਾੜਾ ਮੋਟਾ ਜਿਹਾ ਕਰ ਛੜਿਆ ਵਾ, ਮਜ਼ਾ ਨਹੀਂ ਆਇਆ।
ਰਾਜਵਿੰਦਰ, ਬੜਾ ਕੁਛ ਧੀਏ ਵੇਖਣਾ ਪੈਂਦਾ ਵਾ। ਜੇ ਆਪਾਂ ਡੀਜੇ ਲਾਉਂਦੇ, ਆਪਾਂ ਰਿਸ਼ਤੇਦਾਰ ਸੱਦਦੇ, ਲੋਕਾਂ ਨੇ ਕਹਿਣਾ ਸੀ ਵਿਆਹ ਮਾਂ ਨੇ ਕੀਤਾ ਨਹੀਂ ਤੇ ਜਨਮ ਦਿਨ ਮਨਾ ਕੇ ਤੇ ਡੀਜੇ ਲਾ ਕੇ ਤੇ ਲੋਕਾਂ ਨੂੰ ਨਚਾਉਂਦੀ ਫਿਰਦੀ ਆ। ਇਹੋ ਜਿਹਾ ਕੰਮ ਨਹੀਂ ਸੋਭਾ ਦਿੰਦਾ, ਬੜਾ ਕੁਛ ਸੋਚਣਾ ਪੈਂਦਾ ਵਾ। ਰੀਝਾਂ ਦਾ ਜੀਅ ਕਤ ਕਰਦਾ ਵਾ ਸਭ ਕੁਛ ਕਰੀਏ, ਪਰ ਜੇ ਵੇਖੀਏ ਨਾ ਪਿੱਛੇ ਤੇ ਬੜਾ ਕੁਛ ਸੋਚ ਵਿਚਾਰ ਕੇ ਤੇ ਫਿਰ ਮੈਂ ਚੁੱਪ ਕਰਕੇ ਬਹਿ ਜਾਂਦੀ ਆ ਵੀ ਨਹੀਂ, ਇਹ ਕੰਮ ਚੰਗਾ ਨੀਗਾ ਵੀ ਅਸੀਂ ਡੀਜੇ ਲਾਈਏ ਜਾਂ ਨੱਚੀਏ ਭੁੜਕੀਏ ਤੇ ਇਹਦੇ ਵਿੱਚ ਕੀ ਲੈਣਾ ਵਾ, ਆਪਾਂ ਜਿਹੜਾ ਕੰਮ ਕਰਨ ਵਾਲਾ ਵਾ ਨਾ ਉਹੋ ਹੀ ਕਰੀਏ।
ਚਲੋ ਫਿਰ ਮੰਮੀ, ਜਿੱਦਾਂ ਤੁਸੀਂ ਕਹਿੰਦੇ ਆ ਉਦਾਂ ਹੀ ਕਰ ਲਓ। ਹੈ ਕੋਈ ਤੱਕ ਚ ਮੁੰਡਾ ਤੁਹਾਡੇ?
ਤੱਕ 'ਚ ਚਲੋ ਉੱਦਾਂ ਮੈਨੂੰ ਦੋ ਤਿੰਨ ਫੋਨ ਆਏ ਆ, ਤੇ ਪਰ ਮੈਂ ਸੋਚਦੀ ਆ ਵੀ ਹੁਣ ਅੱਗੇ ਤੇ ਮੈਂ ਨਹੀਂ ਸੋਚਿਆ, ਚੱਲ ਹੁਣ ਮੈਂ ਸੋਚਦੀ ਵੀ ਚੱਲ ਇਹਦਾ ਕਰ ਦਈਏ, ਨਾਲੇ ਵੇਖ ਤੇਰੇ ਵੀਰ ਦੀ ਪੜ੍ਹਾਈ ਪੂਰੀ ਹੋ ਗਈ ਆ, ਨਾਲੇ ਚੱਲ ਉਹ ਵੀ ਹੁਣ ਮਾੜਾ ਮੋਟਾ ਕੰਮ ਧੰਦਾ ਵੇਖਣ ਹੀ ਲੱਗ ਪਿਆ ਵਾ। ਜਦੋਂ ਉਹਦੀਆਂ ਸਾਰੀਆਂ ਜ਼ਿੰਮੇਵਾਰੀਆਂ ਸਿਰ ਤੇ ਪਈਆਂ, ਉਹਨੇ ਆਪੇ ਵੇਖਣ ਲੱਗ ਪੈਣਾ ਕੰਮ।
ਆਹੋ ਮੰਮੀ, ਹੁਣ ਹੌਲੀ ਹੌਲੀ ਆ, ਜਦੋਂ ਭਾਜੀ ਦਾ ਧਿਆਨ ਉਧਰ ਨੂੰ ਹੋ ਗਿਆ ਤੇ ਫਿਰ ਵੀਰ ਨੇ ਆਪੇ ਹੀ ਆਪਣਾ ਕੰਮ ਸਾਂਭ ਹੀ ਲੈਣਾ ਵਾ।
ਆਹੋ, ਕੋਈ ਨਹੀਂ, ਜੇ ਕੋਈ ਮੁੰਡਾ ਚੰਗਾ ਵੇਖਦੇ ਆ, ਜੇ ਚੱਲ ਸਾਨੂੰ ਮਿਲ ਗਿਆ ਤੇ ਫਿਰ ਆਪਾਂ ਕਰ ਹੀ ਦਈਏ ਵਿਆਹ ਇਹਦਾ। ਹਜੇ ਤੇ ਮੈਂ ਚੱਲ ਤੇਰੇ ਨਾਲ ਸਲਾਹ ਕਰਨ ਡਈ ਆ, ਤੇ ਬਾਕੀ ਮੇਰੀ ਵਿਚਾਰ ਇਹ ਵੀ ਆ ਵੀ ਚੱਲ ਆਪਾਂ ਬਲਜੀਤ ਨੂੰ ਵੀ ਪੁੱਛ ਲਾਂਗੇ ਕੀ ਉਹਦੀ ਵਿਚਾਰ ਵਾ।
ਆਹੋ ਨਹੀਂ, ਦੀਦੀ ਨੂੰ ਪੁੱਛਣਾ ਚਾਹੀਦਾ ਵਾ, ਉਹਦੀ ਜ਼ਿੰਦਗੀ ਆ, ਸਾਰੀ ਉਮਰ ਉਹਨੇ ਕੱਢਣੀ ਆ।
ਆਹੋ। ਆਹੋ, ਫੇਰ ਨਾ ਨਾ ਕਵੇ ਵੀ ਮੇਰੀ ਕਿਹੜੀ ਤੁਸੀਂ ਸਲਾਹ ਲਈ ਆ, ਤੇ ਉਹਦੀ ਵੀ ਸਲਾਹ ਲੈਣੀ ਬਹੁਤ ਜ਼ਰੂਰੀ ਆ, ਹਨਾ।
ਆਹੋ, ਤੁਸੀਂ ਕਰਕੇ ਦੀਦੀ ਨਾਲ ਗੱਲ ਵੇਖ ਲਿਓ ਕੀ ਕਹਿੰਦੇ ਆ।
ਉਹ
ਉਮਰ ਦੇ ਹਿਸਾਬ ਨਾਲ ਤੇ ਹੁਣ ਰਿਸ਼ਤਾ ਦੀਦਾ ਹੋ ਜੇ ਤੇ ਵਧੀਆ ਗੱਲ ਹੀ ਆ।
ਆਹੋ, ਉਹਦਾ ਤੇਰੇ ਨਾਲ ਨੀ ਕੋਈ ਗੱਲਬਾਤ ਕਰਦੀ ਵਿਆਹ ਵੀ ਬਾਰੇ ਵੀ ਮੈਂ ਕਰਾਵਾਂ ਕਿ ਨਾ ਕਰਾਵਾਂ?
ਲੈ ਮੰਮੀ, ਆਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਿਆ? ਮੈਨੂੰ ਤਾਂ ਜਦੋਂ ਪੈਂਦੀ ਖਾਣੀ ਪੈਂਦੀ ਆ, ਮੇਰੇ ਨਾਲ ਉਹਨੇ ਕਦੀ ਇਦਾਂ ਦੀ ਗੱਲ ਨਹੀਂ ਕੀਤੀ।
ਆਹੇ ਉਹਦੀ ਸਹੇਲੀ ਆਈ ਸੀ ਤੇ ਚੱਲ ਉਹਨੂੰ ਹੀ ਮੈਂ ਪੁੱਛਣਾ ਸੀ ਉਰੇ ਪਰੇ ਕਰਕੇ ਵੀ ਪੁੱਤ ਵੀ ਇਹਦੀ ਕੀ ਵਿਚਾਰ ਵਾ, ਪਰ ਚਲੋ ਕੋਈ ਗੱਲ ਨਹੀਂ, ਅਸੀਂ ਕਰਨਾ ਜਦੋਂ ਸਾਡੀ ਕ- ਕਿਹਾ ਥੋੜੀ ਉਹਨੇ ਮੋੜਨਾ ਵਾ, ਨਾਲੇ ਮੈਂ ਕੋ ਥੋੜਾ ਉਹਦਾ ਮਾੜਾ ਸੋਚਣਾ, ਉੜਕ ਮਾਂ ਵਾਂ ਮੈਂ ਉਹਦੀ।
ਹਾਏ ਰੱਬਾ, ਗਲਤੀ ਤੇ ਨਹੀਂ ਕਰ ਲਈ ਕਿਤੇ ਮੈਂ ਪੁੱਛ ਕੇ?
ਉਹ ਨਾ ਹੋਏ ਮੰਮੀ ਨੂੰ ਦੱਸ ਦੇ ਤੇ ਮੰਮੀ ਸਾਬੀ ਨੂੰ, ਤੇ ਸਾਬੀ ਨੇ ਗੁੱਤ ਪੁੱਟਣ ਲੱਗਿਆ ਘੱਟ ਨਹੀਂ ਕਰਨੀ। ਉਹਨੇ ਕਹਿਣਾ ਸਾਰੀ ਉਮਰ ਇਹੋ ਜਿਹੇ ਕੰਮ ਕੀਤੇ ਨਹੀਂ ਤੇ ਹੁਣ ਤੂੰ ਲੱਗੀ ਸਾਡਾ ਮੂੰਹ ਕਾਲਾ ਕਰਾਉਣ। ਉਹ ਜਿੱਦਾਂ ਦਾ ਉਹਦਾ ਸੁਭਾਅ ਵਾ, ਉਹਨੇ ਤੇ ਕਿਸੇ ਨੂੰ ਵੀ ਨਹੀਂ ਬਖਸ਼ਣਾ। ਮੇਰੇ ਨਾਲ ਨਾਲ ਰਾਜਿੰਦਰ ਦੀ ਵੀ ਗੁੱਤ ਪੁੱਟੀ ਜਾਣੀ ਆ। ਉਹਨੇ ਕਹਿਣਾ ਜੇ ਵੱਡੀ ਏਦਾਂ ਕਰ ਸਕਦੀ ਤੇ ਨਿੱਕੀ ਨੇ ਘੱਟ ਕਰਨੀ ਆ। ਗਲਤੀ ਹੋ ਗਈ ਮੇਰੇ ਕੋਲ ਜਿਹੜਾ ਮੈਂ ਪੁੱਛ ਲਿਆ ਵਾ। ਚੰਗਾ ਭਲਾ ਆਪਣੇ ਕੰਮ ਤੇ ਲੱਗਾ ਸੀ, ਉਹ ਨਾ ਹੋਏ ਕੰਮ ਛੱਡ ਕੇ ਚੱਲ ਜੇ, ਉਹਦੀ ਵਿਚਾਰੀ ਦੀ ਰੋਜੀ ਰੋਟੀ ਹੀ। ਇੱਕ ਜੀ ਕਰਨ ਡਿਆ ਮੰਮੀ ਨੂੰ ਆਪ ਹੀ ਦੱਸਦਾ, ਜੇ ਆਪ ਦੱਸ ਦੂੰਗੀ ਨਾ ਫਿਰ ਤੇ ਬਚ ਜੂੰਗੀ ਤੇ ਮੰਮੀ ਦੇ ਕੋਲ ਹੀ ਗੱਲ ਰਹਿ ਜੂਗੀ। ਤੇ ਜੇ ਮੰਮੀ ਨੂੰ ਚੜ ਗਿਆ ਨਾ ਗੁੱਸਾ ਵੀ ਘਰ ਕੰਮ ਕਰਨ ਵਾਲਾ ਮੁੰਡਾ ਤੈਨੂੰ ਪਸੰਦ ਆ ਗਿਆ ਸੀ, ਸਾਰੀ ਉਮਰ ਇਹੋ ਜਿਹਾ ਕੰਮ ਕੀਤਾ ਨਹੀਂ, ਹੁਣ ਤੈਨੂੰ ਅਕਲ ਦੀ ਬੁੰਨੀ ਆ, ਹੁਣ ਕੀ ਹੋ ਗਿਆ? ਇੰਨੇ ਰਿਸ਼ਤੇ ਆਉਂਦੇ ਰਹੇ, ਸਾਰਿਆਂ ਨੂੰ ਨਾ ਕਰਦੀ ਰਹੀ ਵੀ ਇਹਨਾਂ ਦਾ ਕੰਮ ਕਿਸੇ ਤਰ੍ਹਾਂ ਚੜ ਜੇ। ਚੱਲ ਮਨਾ ਕੁਛ ਨਾ ਕੁਛ ਤੇ ਕਰਾਂ, ਵੇਖਾਂ ਤੇ ਸਹੀ ਵੀ ਗਈ ਗੱਲ ਦਾ ਪਤਾ ਲੱਗਾ ਕਿ ਨਹੀਂ।
ਦੀਦੀ ਕੀ ਗੱਲ ਆ, ਬੜਾ ਮੂੰਹ ਜਿਹਾ ਉਤਰਿਆ ਵਾ, ਕੀ ਹੋਇਆ ਵਾ?
ਨਹੀਂ, ਇਹੋ ਜਿਹੀ ਤੇ ਕੋਈ ਗੱਲ ਨਹੀਂ। ਤੈਨੂੰ ਕਿਉਂ ਮੇਰਾ ਮੂੰਹ ਉਤਰਾ ਉਤਰਾ ਲੱਗਣ ਡਿਆ ਭਲਾ?
ਗੱਲ ਤੇ ਜ਼ਰੂਰ ਕੁਛ ਹੈਗੀ ਆ, ਦਾਦੇ ਹਜੇ ਵੀ ਮੌਕਾ ਹੈਗਾ ਈ ਓ ਵੀ ਕੀ ਗੱਲ ਵਾ।
ਚੁੱਪ ਕਰਕੇ ਤੇ ਬਹਿ ਜਾ। ਉਹ ਜਿਹੜੀ ਪੜ੍ਹਾਈ ਕਰਨ ਵਾਲੀ ਹੈ ਨਾ ਉਹ ਕਰਿਆ ਕਰ, ਉਹਦੇ ਵੱਲ ਤੇਰਾ ਧਿਆਨ ਨਹੀਂ ਆ ਤੇ ਪੁੱਠੀਆਂ ਸਿੱਧੀਆਂ ਗੱਲਾਂ ਵੱਲ ਤੇਰਾ ਬੜਾ ਧਿਆਨ ਵਾ।
ਨਾ ਮੈਂ ਤਾਂ ਪੁੱਠੀ ਸਿੱਧੀ ਕੋਈ ਗੱਲ ਹੀ ਨਹੀਂ ਕੀਤੀ, ਮੈਂ ਤੇ ਉਦਾਂ ਕਿਹਾ ਵੀ ਜੇ ਕੋਈ ਗੱਲ ਹੈਗੀ ਆ ਤੇ ਮੈਨੂੰ ਦੱਸ ਦੇਗਾ। ਨਾ ਦੀਦੀ ਤੂੰ ਚੌਵੀ ਘੰਟੇ ਖਾਣ ਕੋ ਪੈਂਦੀ ਰਹਿੰਦੀ ਮੈਨੂੰ, ਤੇਰੇ ਨਾਲ ਮੈਂ ਉਦਾਂ ਵੀ ਗੱਲ ਕਰ ਲਾਂ ਮੈਨੂੰ ਪੈ ਹੀ ਜਾਂਦੀ ਅੱਗਿਓਂ।
ਤੇ ਇਹਦਾ ਕੀ ਮਤਲਬ ਹੋਇਆ? ਚੱਲ ਮੈਨੂੰ ਇਹ ਦੱਸ, ਇਹਦਾ ਕੀ ਮਤਲਬ ਹੋਇਆ? ਕੋਈ ਗੱਲ ਹੈਗੀ ਤੇ ਦੱਸ ਦੇ, ਕੋਈ ਗੱਲ ਹੈਗੀ ਤੇ ਦੱਸ ਦੇ, ਕੀ ਮਤਲਬ ਇਹਦਾ?
ਤੇ ਫੇਰ ਤੂੰ ਏਦਾਂ ਮੂੰਹ ਕਿਉਂ ਸੁੱਟਿਆ? ਅੱਗੇ ਤੇ ਤੇਰਾ ਮੂੰਹ ਨੀ ਏਦਾਂ ਦਾ ਹੁੰਦਾ, ਤੂੰ ਹੱਸਦੀ ਰਹਿੰਦੀ ਚੌਵੀ ਘੰਟੇ, ਅੱਜ ਤੂੰ ਏਦਾਂ ਏਦਾਂ ਹੁਣ ਵੀ ਰੋਈ ਹੁਣ ਵੀ ਰੋਈ।
ਉਹ ਭੈਣਾ ਭੁੱਖ ਲੱਗੀ ਆ ਤਾਂ ਕਰਕੇ ਤੇਰਾ ਦਾ ਮੂੰਹ ਹੋਇਆ ਵਾ।
ਤੇ ਭੁੱਖ ਤੇ ਅੱਗੇ ਵੀ ਲੱਗ ਜਾਂਦੀ ਆ।
ਚੁੱਪ ਕਰ ਜਾ, ਨਹੀਂ ਤੇ ਮੈਂ ਆਹੋ ਗੱਲਾਂ ਨਾ ਸਾਬੀ ਨੂੰ ਦੱਸਣੀਆਂ ਹੀ ਆ ਤੇ ਮੁੜ ਕੇ ਤੈਨੂੰ ਨਾ ਗੱਲ ਨਹੀਂ ਹੋਣੀ ਉਹਦੇ ਅੱਗੇ- ਅੱਗੇ ਕੋਈ ਵੀ।
ਜਾ ਦਾਦੇ ਸਾਬੀ ਨੂੰ ਇੱਕ ਆਹ ਬੜੇ ਡਰਾਵੇ ਦਿੰਦੀ, ਸਾਬੀ ਨੂੰ ਦਾਦੂ ਸਾਬੀ ਨੂੰ ਦਾਦੂ, ਸਾਬੀ ਮੈਂ ਤੇ ਡੀਸੀ ਲੱਗਾ ਵਾ।
ਆਹੋ ਡੀਸੀ ਲੱਗਾ ਵਾ, ਫਿਰ ਵੇਖੀ ਕਿੱਦਾਂ ਗਾੜੀ ਭੱਜ ਭੱਜ ਤੈਨੂੰ ਰਾਹ ਵੀ ਨਹੀਂ ਲੱਭਣਾ ਹੈਗਾ। ਨਾਲੇ ਮੇਰੀ ਗੱਲ ਸੁਣ, ਜਦੋਂ ਮੇਰੀ ਕੋਈ ਸਹੇਲੀ ਆਉਂਦੀ ਆ ਝੋਕ ਢੋਕ ਆਣ ਕੇ ਬਹਿਨੀ ਆ, ਕੀ ਗੱਲਾਂ ਸੁਣਦੀ ਰਹਿੰਦੀ, ਕੀ ਤੈਨੂੰ ਸਵਾਦ ਪਿਆ ਵਾ?
ਨਾ ਦੀਦੀ ਜਦੋਂ ਮੇਰੀਆਂ ਸਹੇਲੀਆਂ ਆਉਂਦੀਆਂ ਉਦੋਂ ਤੂੰ ਵੀ ਤੇ ਲਾਗੇ ਢੋਕ ਢੋਕ ਕੇ ਬਹਿਨੀ ਆ।
ਮੈਂ ਤੇਰੇ ਵਰਗੀਆਂ ਗੱਲਾਂ ਨਹੀਂ ਕਰਦੀ, ਜਿੱਥੇ ਮੈਂ ਖਲੋਨੀ ਆਹੋ ਗੱਲਾਂ, ਜਿੱਥੇ ਮੈਂ ਖਲੋਨੀ ਆਹੋ ਗੱਲਾਂ। ਤੇ ਜੇ ਮੈਂ ਉਹਨੂੰ ਲੈ ਕੇ ਕਦੀ ਉਧਰ ਚਲੀ ਗਈ ਤੇ ਤੇਰਾ ਧਿਆਨ ਸਾਡੇ ਵੱਲ ਹੀ ਕਿ ਕਿਹੜੇ ਵੇਲੇ ਮੈਂ ਚਲ ਜਾ। ਤੇ ਜੇ ਮੰਮੀ ਨੇ ਭੁੱਲੀ ਚੁੱਕੀ ਨੇ ਕਹਿ ਹੀ ਦਿੱਤਾ ਵੀ ਕੁੜੀ ਮੈਨੂੰ ਬੜੀ ਵਧੀਆ ਲੱਗੀ, ਸੜ ਕੇ ਸਵਾਹ ਹੀ ਹੋ, ਆ ਹੋ ਗਈ ਆ, ਤੇ ਜੇ ਉਹ ਆ ਜੂਗੀ ਵਿਆਹ ਕੇ ਇੱਥੇ ਤੇ ਫਿਰ ਕੀ ਆ? ਅਵਲ ਤਾਂ ਵਿਚਾਰੀ ਦਾ ਰਿਸ਼ਤਾ ਬਾਹਰ ਕਿਤੇ ਹੋਣ ਡਿਆ ਵਾ। ਤੇ ਜੇ ਤੇਰੇ ਵਰਗੀ ਨੇ ਮੈਂ ਆਖਣਾ ਹੋਵੇ ਵੀ ਮੇਰੀ ਸਹੇਲੀ ਨੂੰ ਪਸੰਦ ਕਰਕੇ ਲੈਣੇ, ਸੁਭਾਅ ਦਾ ਚੰਗਾ, ਤੇ ਤੂੰ ਫਿਰ ਵੀ ਨਹੀਂ ਮੰਨਦੀ।
ਉਹ ਦੀਦੀ ਪਹਿਲਾਂ ਪਹਿਲਾਂ ਹੀ ਸੁਭਾਅ ਚੰਗੇ ਹੁੰਦੇ, ਬਾਅਦ ਚ ਸੁਭਾਅ ਵਿਗੜ ਜਾਂਦਾ ਨਾ, ਟਾਈਮ ਨਹੀਂ ਲੱਗਦਾ ਹੁੰਦਾ। ਨਾਲੇ ਉਹ ਤੇਰੀ ਸਹੇਲੀ ਨੂੰ ਤੇ ਕਦੀ ਵੀ ਨਹੀਂ ਮੈਂ ਆਪਣੇ ਭਰਾ ਦੀ ਵੋਟੀ ਬਣਾਉਣਾ, ਸਮਝ ਲੱਗੀ ਤੈਨੂੰ?
ਉਹ ਠੀਕ ਆ ਭੈਣਾ, ਤੇਰੀ ਕਿਹਨੇ ਮੰਨਣੀ ਆ?
ਤੇ ਦੂਜੀ ਗੱਲ, ਮੇਰੀ ਗੱਲ ਸੁਣ ਲਓ ਤੁਸੀਂ, ਜਿੱਦਾਂ ਤੁਸੀਂ ਆਪਣੀਆਂ ਸਹੇਲੀਆਂ ਨਾਲ ਚੋਰੀ ਛੁਪੀ ਓਲੇ ਓਲੇ ਗੱਲਾਂ ਕਰਦੇ ਨਾ, ਮੈਂ ਆਪਣੀਆਂ ਸਹੇਲੀਆਂ ਨਾਲ ਏਦਾਂ ਨਹੀਂ ਗੱਲਾਂ ਕਰਦੀ। ਮੈਂ ਜਿਹੜੀ ਕੋਈ ਗੱਲ ਕਰਦੀ ਤੁਹਾਡੇ ਸਾਹਮਣੇ, ਮੰਮੀ ਦੇ ਸਾਹਮਣੇ ਕਰਦੀ ਆ। ਪਤਾ ਤੇ ਮੈਨੂੰ ਹੈਗਾ ਤੁਸੀਂ ਕਿਹੜੀਆਂ ਗੱਲਾਂ ਕਰਦੀਆਂ। ਮੈਂ ਸੁਣਨਾ ਚਾਹੁੰਦੀ ਤੁਹਾਡੇ ਮੂੰਹੋਂ, ਤੇ ਮੈਨੂੰ ਦੱਸ ਦਿਓ ਵੀ ਕੀ ਗੱਲਾਂ ਕਰਦੀਆਂ ਸੀ।
ਕਰਦਿਆਂ ਹੋਵਾਂਗੇ ਕੋਈ, ਜਾ ਤੇਰਾ ਡਰ ਨਹੀਂ ਮਾਰਿਆ ਤੇ ਨਾ ਮੈਂ ਦੱਸਣੀਆਂ ਹੀ ਆ।
ਤੇ ਕੋਈ ਗੱਲ ਨਹੀਂ, ਪਤਾ ਤੇ ਮੈਨੂੰ ਲੱਗ ਹੀ ਜਾਣਾ ਵਾ ਵੀ ਕੀ ਗੱਲ ਆ ਤੇ ਕੀ ਨਹੀਂ ਆ। ਜਦੋਂ ਮੈਨੂੰ ਪਤਾ ਲੱਗਣਾ ਫੇਰ ਮੈਂ ਦੱਸੂਗੀ, ਤੇ ਫੇਰ ਤੁਹਾਡੇ ਵਰਗਿਆਂ ਨੇ ਮੇਰੇ ਤੇ ਆਉਣਾ, ਰਾਜਵਿੰਦਰ ਮੇਰੀ ਮਦਦ ਕਰ ਦੇ, ਤੇ ਫੇਰ ਮੈਂ ਵੀ ਦੱਸੂਗੀ। ਠੂਸਲਾ ਸੇਵੀਆਂ ਹੁਣ।
ਹੂੰ, ਮਦਦ ਕਰਦੇ ਗਾੜੀ ਤੂੰ ਰਿਸ਼ਤੇ ਕਰਾਉਂਦੀ ਫਿਰਦੀ ਆ ਨਾ, ਮਦਦਾਂ ਕਰਦੀ ਆ ਤੂੰ, ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰਦੀ ਹੈ। ਨਿੱਕੀ ਆ, ਨਹੀਂ ਤੇ ਹੁਣੇ ਤੈਨੂੰ ਮੈਂ ਦੱਸਦਾ ਪਤਾ ਹੈ ਭੈਣ ਵਾ।
ਪਤਾ ਨਹੀਂ ਬਲਜੀਤ ਦਾ ਕੀ ਇਰਾਦੇ ਚ ਵਾ, ਕੀ ਗੱਲ ਕਰਨ ਡਈ ਸੀ। ਸੁਣੀ ਤਾਂ ਉਦਾਂ ਮੈਂ ਪੜਦੇ ਨਾ ਵਾ, ਪਰ ਮੈਨੂੰ ਚਲੋ ਕੋਈ ਪਤਾ ਲੱਗਾ ਵੀ ਆ ਤੇ ਨਹੀਂ ਲੱਗਾ। ਪਰ ਇਹ ਆ ਵੀ ਮੇਰੀ ਜਿਹੜੀ ਸੋਚ ਵਾ, ਪਤਾ ਨਹੀਂ ਮੇਰੀ ਗਲਤ ਵਾ ਕਿ ਜਾਂ ਕਿੱਦਾਂ ਵਾ। ਜੇ ਉਹਦਾ ਚੱਲ ਬਲਜੀਤ ਮੰਨ ਜੇ, ਮੈਨੂੰ ਆਪਣੇ ਮੂੰਹੋਂ ਦੱਸੇ ਕੁਛ ਤੇ ਫੇਰ ਮੈਨੂੰ ਪਤਾ ਲੱਗੇ। ਉਹਲੇ ਛੱਪੀ ਤੇ ਚੱਲ ਮੈਂ ਗੱਲਾਂ ਵੇਖ ਲਈਆਂ, ਸੁਣ ਲਈਆਂ। ਹੁਣ ਮੇਰੇ ਮਨ 'ਚ ਇਹ ਭੈਖਿਆ ਵਾ ਵੀ ਇਹ ਗੱਲ ਵਿਆਹ ਦੀ ਕਰਦੀ ਜਾਂ ਇਹਨੂੰ ਚੰਗਾ ਲੱਗਦਾ ਜਾਂ ਕਿੱਦਾਂ ਵਾ, ਕਿ ਜਾਂ ਉੱਦਾਂ ਹੀ ਕੋਈ ਗੱਲ ਕਰਨ ਡਈ। ਪਹਿਲਾਂ ਤੈਨੂੰ ਚੰਗਾ ਨਹੀਂ ਲੱਗਦਾ, ਮੈਨੂੰ ਵੀ ਦਬਕੇ ਮਾਰਦੀ ਵੀ ਮੰਮੀ ਕਿਉਂ ਵਾੜਿਆ ਘਰ, ਕਿਉਂ ਵਾੜਿਆ। ਗਾੜੀ ਚਲੋ ਰੱਬ ਹੀ ਜਾਣਦਾ ਵਾ ਕੀ ਗੱਲ ਵਾ ਕੀ ਨਹੀਂ। ਪਰ ਨਾ ਇੱਕ ਵਾਰੀ ਮੈਂ ਨਾ ਬਲਜੀਤ ਦੇ ਮੂੰਹੋਂ ਸੁਣਨਾ ਚਾਹੁੰਦੀ, ਆਵਾਜ਼ ਮਾਰਦੀ ਆ ਕੀ ਆਂਦੀ ਆ ਇਹ, ਕਿਹੜੇ ਮੂੰਹੋਂ ਕੁੰਦੀ ਆ। ਬਲਜੀਤ।
ਹਾਂਜੀ ਮੰਮੀ।
ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ।
ਬਹਿ ਇੱਥੇ ਮੇਰੇ ਲਾਗੇ, ਮੈਂ ਇੱਕ ਤੇਰੇ ਨਾਲ ਗੱਲ ਕਰਨੀ ਹੈ। ਹੂੰ, ਦੱਸਾਂ, ਦੱਸਣ ਲੱਗੀ ਆ, ਏਡੀ ਕਾਹਲੀ ਕਿਉਂ ਪੈ ਗਈ ਆ?
ਦੱਸੋ।
ਮੇਰਾ ਇਰਾਦਾ ਵਾ ਵੀ ਤੇਰਾ ਵਿਆਹ ਕਰ ਦਈਏ, ਤੇਰੀ ਕੀ ਵਿਚਾਰ ਵਾ?
ਹੈ ਮੰਮੀ, ਅਚਾਨਕ ਹੀ ਇਹੋ ਜਿਹੀਆਂ ਗੱਲਾਂ, ਕੀ ਮਨ ਚਾਹੀਦਾ ਤੁਹਾਡੇ?
ਮਨ 'ਚ ਤੇ ਮੇਰੇ ਕੁਛ ਨਹੀਂ ਆਈ, ਪਰ ਮੈਂ ਸੋਚਦੀ ਵੀ ਕਰਨਾ ਤਾਂ ਹੈਗਾ, ਅੱਜ ਵੀ ਕਰਨਾ, ਕੱਲ ਵੀ ਕਰਨਾ। ਹੁਣ ਵੇਖ ਪੁੱਤ, ਉਮਰ ਹੋ ਗਈ ਆ ਤੇਰੀ ਤੇ ਵਿਆਹ ਕਰ ਦਈਏ ਤੇਰਾ। ਨਾਲੇ ਹੁਣ ਸਭ ਹੀ ਕੰਮ ਧੰਦਾ ਵੇਖਣ ਲੱਗ ਪਿਆ, ਉਹਦੀ ਪੜ੍ਹਾਈ ਵੀ ਪੂਰੀ ਹੋ ਗਈ ਆ, ਵਿਹਲਾ ਹੀ ਆ, ਉਹਨੇ ਕੰਮ ਹੀ ਕਰਨਾ। ਹੁਣ ਚੱਲ ਤੂੰ ਵੀ ਆਪਣਾ ਘਰ ਵੇ, ਆਪਣੇ ਘਰ ਜਾਏਂਗੀ, ਸੋ ਉਹ ਗੱਲ ਵੀ ਘਰ ਵਾਲਾ ਬੰਦਾ ਹੋ ਕੇ ਬਹਿ ਜਾਂਦਾ। ਏਦਾਂ ਤੇ ਫਿਰ ਨਾ ਬੰਦਾ ਪੇਕਿਆਂ ਜੋਗਾ ਤੇ ਨਾ ਬੰਦਾ ਸਹੁਰਿਆਂ ਜੋਗਾ।
ਮੰਮੀ ਇਹ ਤੁਹਾਡੀ ਗੱਲ ਸਹੀ ਆ, ਪਰ ਹੁਣ ਕੋਈ ਜਿੰਨਾ ਚਿਰ ਚੰਗਾ ਰਿਸ਼ਤਾ ਨਹੀਂ ਆਉਂਦਾ ਉਹਨਾਂ ਚਿਰ ਫਿਰ ਹੁਣ ਕੰਧਾਂ ਨਾਲ ਥੋੜੀ ਵਿਆਹ ਕਰਾ ਲੈਣਾ।
ਨਹੀਂ, ਰਿਸ਼ਤਾ ਮੈਨੂੰ ਦੋ ਚਾਰ ਫੋਨ ਆਏ ਆ, ਜੇ ਤੇਰੀ ਹਾਂ ਵਾ ਤੇ ਫਿਰ ਮੈਂ ਉਹਨਾਂ ਚੋਂ ਕੋਈ ਮੁੰਡਾ ਵੇਖ ਲੈਣੀ ਆ ਤੇ ਕਰ ਦਿੰਨੀ।
ਚਲੋ ਵੇਖ ਲਓ ਮੰਮੀ, ਮਰਜ਼ੀ ਹੈ ਤੁਹਾਡੀ, ਜਿੱਦਾਂ ਤੁਸੀਂ ਕਹੋਗੇ ਉਦਾਂ ਕਰ ਲਾਂਗੇ।
ਨਹੀਂ, ਪਰ ਤੇਰੀ ਕੀ ਵਿਚਾਰ ਵਾ? ਤੇਰਾ ਮਨ ਮੰਨਦਾ ਵਾ ਕਿ ਮੈਂ ਕਰਦਾ, ਆਪਣੀ ਮਰਜ਼ੀ ਨਾਲ ਕਰਦਾ?
ਆਪਣੀ ਮਰਜ਼ੀ ਨਾ।
ਆਹੋ।
ਮੰਮੀ, ਕੀ ਸਲਾਹਾਂ ਹੋਣ ਡੀਆਂ ਇੱਥੇ ਬਹਿ ਕੇ ਹੁਣ?
ਉਹੋ ਹੀ ਸਲਾਹਾਂ ਕਰਨ ਡਈ ਆ, ਬਹਿ ਜਾ ਤੂੰ ਵੀ। ਤੈਨੂੰ ਨਾ ਇਹ ਨਾ ਹੋ ਜਾਏ ਵੀ ਮੈਨੂੰ ਪਤਾ ਨਹੀਂ ਲੱਗਾ।
ਆ ਗਈ ਉਹ ਸਿਰ ਖਾਣ।
ਸਲਾਹਾਂ ਉਹੋ ਹੀ ਕਰਨ ਡਈ ਆ, ਵਿਆਹ ਵਾਲੀਆਂ ਗੱਲਾਂ ਕਰਨ ਡਈ ਆ। ਦੱਸ, ਹੋਰ ਤੇ ਨਹੀਂ ਮੈਂ ਕੋਈ ਸਲਾਹਾਂ ਕਰਨ ਡਈ।
ਨਹੀਂ, ਮੈਂ ਤੇ ਕਹਿੰਦੀ ਕਰੋ ਕਰੋ, ਐਵੇਂ ਮੇਰੇ ਨਾਲ ਲੜਦੀ ਰਹਿੰਦੀ ਆ, ਲਾਓ ਇਹਨੂੰ ਗਲੋਂ।
ਲੈ
ਵੇਖ ਲਾ ਮੰਮੀ, ਭੈਣਾਂ ਭੈਣਾਂ ਦੀਆਂ ਨੀ ਬਣਨ ਡਈਆਂ ਤੇ ਹੋਰ ਕਿਸੇ ਨੇ ਕੀ ਬਣਨਾ। ਜੇ ਹੁਣੇ ਮੇਰੀ ਭਰਜਾਈ ਹੁੰਦੀ ਨਾ ਤੇ ਮੈਂ ਵੀ ਛੱਤੀ ਗੱਲਾਂ ਸੁਣਾਉਣੀਆਂ ਤੇ ਉਹਨੇ ਵੀ ਗਾੜੀ ਮੈਨੂੰ ਛੱਤੀ ਸੁਣਾਉਣੀਆਂ। ਆ ਹੀ ਨੀ ਮੈਨੂੰ ਵੇਖ ਕੇ ਸਿਖਾਉਂਦੀ, ਵੇਖ ਲਓ ਤੁਸੀਂ।
ਚੱਲ ਕੋਈ ਗੱਲ ਨਹੀਂ, ਤੂੰ ਗੁੱਸਾ ਨਾ ਕਰ। ਚੱਲ ਚੱਲ ਹਾਂ ਹਾਂ ਦੱਸ।
ਮੰਮੀ, ਉਹਦਾ ਇੱਕ ਗੱਲ ਕਵਾਂ? ਮੈਂ ਬੜੇ ਦਿਨਾਂ ਦੀ ਕਹਿਣ ਨੂੰ ਫੇਣ ਡਈ ਸੀ, ਪਰ ਮੈਨੂੰ ਸਮਝ ਨਹੀਂ ਆਉਂਦੀ ਕਿੱਦਾਂ ਕਵਾਂ, ਪਰ ਮੇਰਾ ਇਰਾਦਾ ਅੱਜ ਤੁਹਾਨੂੰ ਦੱਸ ਹੀ ਦੇਵਾਂ।
ਕੀ ਗੱਲ ਵਾ, ਦੱਸ ਮੈਨੂੰ ਫਿਰ, ਪਹਿਲਾਂ ਕਿਉਂ ਨਹੀਂ ਦੱਸੀ?
ਦੱਸ ਦਿੰਨੀ ਆ, ਨਾਲੇ ਦੀਦੀ ਦੇ ਸਾਹਮਣੇ ਦੱਸਦੀ ਆ। ਮੇਰੀ ਗੱਲ ਸੁਣੋ।
ਹੂੰ।
ਅੱਜ ਕੱਲ ਨਾ ਦੀਦੀ ਬੜੇ ਹੀ ਗਾਣੇ ਗਾਉਂਦੀ ਫਿਰਦੀ ਆ। ਕਦੀ ਜੇ ਰਸੋਈ 'ਚ ਕੰਮ ਕਰਦੀ ਤਾਂ ਗੀਤ ਗਾਉਂਦੀ, ਜੇ ਝਾੜੂ ਫੇਰਦੀ ਤਾਂ ਗਾਉਂਦੀ, ਕੋਈ ਵੀ ਕੰਮ ਕਰਦੀ ਨਾ ਗੀਤ ਹੀ ਗਾਉਂਦੀ ਆ। ਅੱਜ ਕੱਲ ਇਹ ਜ਼ਿਆਦਾ ਗਾਣੇ ਗੁਣਗੁਣਾਉਂਦੀ ਆ। ਮੈਨੂੰ ਤਾਂ ਲੱਗਦਾ ਵਾ ਉਹ ਜਿਹੜਾ ਤੁਸੀਂ ਮੁੰਡਾ ਰੱਖਿਆ ਨਾ ਜਦੋਂ ਦਾ ਘਰੇ, ਉਦੋਂ ਦੇ ਇਹ ਗੀਤ ਗਾਉਣ ਲੱਗ ਪਈ ਆ।
ਹੋ ਹਾਏ ਮੰਮੀ, ਐਵੇਂ ਝੂਠ ਮਾਰਨ ਡਈ ਆ। ਤੂੰ ਮੈਨੂੰ ਕਿਹੜੇ ਵੇਲੇ ਸੁਣ ਲਿਆ? ਨਾਲੇ ਤੂੰ ਮੇਰੇ ਨਾਲ ਕਿੰਨਾ ਕੁ ਧਿਆਨ ਰੱਖਦੀ ਆ? ਮੈਂ ਤੇ ਆਪਣੀ ਕੱਲੀ ਆਪਣੀ ਜੋ ਮਰਜ਼ੀ ਕਰਦੀ ਰਵਾਂ ਹਾਂ, ਤੈਨੂੰ ਕੀ ਲੱਗੇ?
ਨਾ ਅੱਗੇ ਤੇ ਕਦੀ ਤੇਰੇ ਮੂੰਹ ਚੋਂ ਆਵਾਜ਼ ਨਹੀਂ ਸੀ ਨਿਕਲਦੀ, ਕੋਈ ਕੰਮ ਕਰਦੀ ਸੀ ਚੁੱਪ ਚਪੀਤੇ ਕਰਦੀ ਸੀ। ਹੁਣ ਅੱਜ ਕੱਲ ਜ਼ਿਆਦਾ ਹੀ ਕੀ ਕਹਿੰਦੇ ਹੁੰਦੇ ਗਾਣਾ ਗਾਉਣ ਲੱਗ ਪਈ ਆ।
ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੁਸੀਂ ਇਹਦੇ ਆਖੇ ਨਾ ਲੱਗਿਓ, ਐਵੇਂ ਝੂਠਾ ਇਲਜ਼ਾਮ ਡਈ ਆ ਲਾਉਣ।
ਹੂੰ। ਨਹੀਂ, ਚੱਲ ਕੋਈ ਗੱਲ ਨਹੀਂ, ਜੇ ਤੇਰਾ ਕੋਈ ਦਿਲ 'ਚ ਗੱਲ ਹੈਗੀ ਆ ਨਾ ਤੇ ਤੂੰ ਮੈਨੂੰ ਦੱਸ ਦੇ। ਮੈਂ ਮੈਨੂੰ ਨੀ ਦੱਸਣੀ ਤੂੰ ਕਿਹਨੂੰ ਦੱਸਣੀ? ਅਸਕਰ ਮੈਂ ਤੇਰੀ ਮਾਂ ਵਾਂ, ਤੇ ਜੇ ਮੈਨੂੰ ਤੂੰ ਦੱਸੇਂਗੀ ਤੇ ਪਤਾ ਲੱਗੂਗਾ।
ਹਾਏ ਹਾਏ ਰੱਬਾ, ਹੁਣ ਮੈਂ ਕੀ ਕਰਾਂ? ਮੰਮੀ ਵੀ ਪੁੱਛਣ ਡਈ ਆ। ਓਦਾਂ ਤੇ ਮੰਮੀ ਨੂੰ ਮੈਂ ਆਪ ਕਹਿਣਾ ਚਾਹੁੰਦੀ ਸੀ, ਮੁੰਡਾ ਮੈਨੂੰ ਪਸੰਦ ਆ, ਮੈਨੂੰ ਉਹਦੇ ਨਾਲ ਹੀ ਵਿਆਹ ਕਰਾ ਦੇ ਮੇਰਾ, ਪਰ ਹੁਣ ਉਹ ਤੇ ਜਵਾਬ ਦੇ ਗਿਆ ਵਾ। ਹੁਣ ਮੰਮੀ ਆਪਣੇ ਵੱਲੋਂ ਪੁੱਛਣ ਡਈ ਆ, ਜੇ ਮੈਂ ਨਾ ਕਰਤੀ ਫੇਰ ਮੰਮੀ ਨੇ ਆਖਣਾ ਤੂੰ ਨਾ ਹੀ ਕਰੀ ਜਾਂਦੀ ਆ। ਚੱਲ ਮਨਾ ਕਰਦੇ ਹਾਂ, ਹੁਣ ਕਰਾਉਣਾ ਤੇ ਹੈ ਹੀ ਆ ਕਿਤੇ ਨਾ ਕਿਤੇ।
ਕੀ ਸੋਚੀ ਪੈ ਗਈ ਬਲਜੀਤ? ਮੈਂ ਤੇਰੇ ਕੋਲ ਪੁੱਛਣ ਡਈ ਆ।
ਕੋਈ ਨੀ ਮੰਮੀ, ਸੋਚਣਾ ਮੈਂ ਕੀ ਆ, ਏਦਾਂ ਕਰੋ ਜਿੱਥੇ ਤੁਹਾਡਾ ਦਿਲ ਕਰਦਾ ਨਾ ਕਰ ਲਓ ਫਿਰ।
ਪੱਕਾ ਵਾ ਨਾ? ਫੇਰ ਨਾ ਮੈਨੂੰ ਆਖੀ ਵੀ ਮੇਰੀ ਮਾਂ ਨੇ ਮੇਰੇ ਦਿਲ ਦੀ ਗੱਲ ਨਹੀਂ ਕੀ ਪੁੱਛੀ। ਹੁਣ ਮੈਂ ਤੈਨੂੰ ਪੁੱਛਣ ਡਈ ਓ, ਕਿਉਂਕਿ ਹਜੇ ਤੇਰੇ 'ਚ ਤੇ ਮੇਰੇ 'ਚ ਤੇ ਰਾਜਵਿੰਦਰ 'ਚ ਗੱਲ ਵਾ, ਹਜੇ ਸਾਬੀ ਨੂੰ ਨੀਗਾ ਪਤਾ ਹੈਗਾ। ਤੇ ਜੇ ਤੇਰੇ ਮਨ 'ਚ ਕੋਈ ਗੱਲ ਹੈਗੀ ਆ ਨਾ ਤਾਂ ਮੈਨੂੰ ਖੁੱਲ ਕੇ ਦੱਸ ਦੇ।
ਨਹੀਂ ਨਹੀਂ ਮੰਮੀ, ਮੇਰੇ ਮਨ 'ਚ ਕੋਈ ਗੱਲ ਨਹੀਂ ਹੈਗੀ। ਜੇ ਮੇਰੇ ਮਨ 'ਚ ਗੱਲ ਹੁੰਦੀ ਨਾ ਮੈਂ ਤੁਹਾਨੂੰ ਦੱਸ ਦੇਣਾ ਸੀ। ਜਿੱਥੇ ਤੁਹਾਡਾ ਦਿਲ ਕਰਦਾ ਨਾ ਕਰ ਦੋ, ਕਰਨਾ ਤੇ ਹੈ ਹੀ ਆ।
ਹੁਣ ਨਹੀਂ ਤੇ ਫੇਰ ਸਹੀ।
ਆਹੋ, ਨਾਲੇ ਚੱਲ ਕੋਈ ਨਹੀਂ, ਮੈਂ ਨਾ ਉਹ ਫੋਨ ਜਿਹੜੇ ਕੀਤੇ ਉਹਨਾਂ ਨੂੰ ਕਹਿੰਦੀ ਆ ਵੀ ਫੋਟੋਆਂ ਪਾ ਦਿਓ, ਜੇ ਤੈਨੂੰ ਪਸੰਦ ਹੋਊਗਾ ਨਾ ਤੇ ਤੂੰ ਦੱਸ ਦੀ, ਮੈਂ ਤੈਨੂੰ ਮੈਂ ਫੋਟੋਆਂ ਵਿਖਾ ਦੂੰਗੀ, ਠੀਕ ਆ?
ਠੀਕ ਆ ਮੰਮੀ।
ਮੰਮੀ, ਐਵੇਂ ਸਸਪੈਂਸ ਜਿਹਾ ਨਾ ਪਾਈ ਜਾਓ, ਦੱਸ ਦੋ ਵੀ ਮੁੰਡਾ ਕਿਹੜਾ ਵਾ। ਜੇ ਮੈਨੂੰ ਪਸੰਦ ਹੋਊ ਤੇ ਫੇਰ ਹਾਂ ਕਰਨੀ ਆ, ਅਕਸਰ ਫੇਰ ਵੀ ਮੇਰਾ ਜੀਜਾ ਹੋਣਾ ਵਾ।
ਨਹੀਂ, ਮੁੰਡਾ ਬੜਾ ਚੰਗਾ ਵਾ, ਬੜਾ ਨੇਕ ਵਾ, ਜਿਹੜਾ ਮੈਂ ਤੱਕ ਚ ਤੱਕਿਆ ਵਾ। ਤੂੰ ਕਾਹਲੀ ਨਾ ਪੈ। ਨਾਲੇ ਮੈਂ ਵੀ ਜਾਣਦੀ ਮੁੰਡੇ ਨੂੰ, ਤੂੰ ਵੀ ਜਾਣਦੀ ਤੇ ਇਹ ਵੀ ਜਾਣਦੀ ਆ, ਤੇ ਜਾਣਦਾ ਉਹ ਵੀ ਆਪਣਾ ਸਾਬੀ ਵੀ ਜਾਣਦਾ।
ਹੈਂ?
ਨਾ ਮੰਮੀ, ਇਹੋ ਜਿਹਾ ਕਿਹੜਾ ਮੁੰਡਾ ਜਿਹਨੂੰ ਅਸੀਂ ਸਾਰੇ ਹੀ ਜਾਣਦੇ ਆ ਤੇ ਉਹ ਵੀ ਸਾਨੂੰ ਜਾਣਦਾ ਵਾ, ਪਰ ਮੇਰੇ ਦਿਮਾਗ 'ਚ ਨਹੀਂ ਆਉਣ ਡਿਆ। ਮੰਮੀ, ਕਿਤੇ ਉਹ ਤੇ ਨਹੀਂ ਜਿਹੜਾ ਵਕੀਲ ਅੰਕਲ ਆ ਉਹਦਾ ਮੁੰਡਾ?
ਹੂੰ। ਨਹੀਂ ਨਹੀਂ, ਉਹ ਨੀ ਗਾ।
ਉਹ ਜਿਹੜੇ ਇੱਕ ਬਾਹਰੋਂ ਆਏ ਆ?
ਹੇ ਮੰਮੀ, ਕਿਹੜਾ ਵਾ?
ਨਹੀਂ ਨਹੀਂ, ਉਹ ਵੀ ਨਹੀਂ ਕਰਨਾ, ਮੁੰਡਾ ਹੈਗਾ ਵਾ।
ਤੇ ਫੇਰ ਮੰਮੀ ਉਹ ਤੇ ਨਹੀਂ ਇੱਕ ਜਿਹੜਾ ਜਈ ਅੰਕਲ ਉਹਦਾ ਮੁੰਡਾ?
ਨਾ ਨਾ, ਤੂੰ ਕਿੱਧਰ ਘੁੰਮੀ ਜਾਨੀ?
ਤੇ ਮੰਮੀ, ਸਾਡਾ ਤਾਂ ਹੁਣ ਕਈਆਂ ਨਾਲ ਆਉਣ ਜਾਣ ਵਾ ਤੇ ਕਈਆਂ ਦੇ ਮੁੰਡੇ ਆ, ਤੇ ਕਦੀ ਉਹਨਾਂ ਨੇ ਆਪਣੇ ਮੂੰਹ ਵੀ ਨਹੀਂ ਪੁੱਛਿਆ ਹੈਗਾ, ਤੇ ਤੁਸੀਂ ਕਿਹੜਾ ਮੁੰਡਾ ਲੈ ਕੇ ਬੈਠੇ ਆ?
ਤੇ ਫਿਰ ਦੱਸ ਦੋ ਨਾ ਸਾਫ਼-ਸਾਫ਼। ਦੱਸ ਦੋ ਫਿਰ ਸਾਫ਼-ਸਾਫ਼, ਐਵੇਂ ਬੁਝਾਰਤਾਂ ਜਿਹੀਆਂ ਨਾ ਪਾਈ ਜਾਓ, ਦੱਸੋ ਮੈਨੂੰ ਕੌਣ ਆ।
ਰਾਜਵਿੰਦਰ, ਮੁੰਡਾ ਆਪਣੇ ਘਰੇ ਹੀ ਆ, ਉਹੀ ਮੁੰਡਾ ਜਿਹੜਾ ਰਘਬੀਰ ਸਾਡੇ ਨਾਲ ਕੰਮ ਕਰਦਾ।
ਹੈਂ?
ਮੰਮੀ, ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਉਹਦੇ ਨਾਲ ਇਹਦਾ ਰਿਸ਼ਤਾ ਕਰਨਾ ਵਾ? ਨਾ ਉਹਦਾ ਘਰ, ਨਾ ਬਾਹਰ, ਨਾ ਮਾਂ, ਨਾ ਪਿਓ, ਨਾ ਕੋਈ ਭੈਣ, ਨਾ ਭਰਾ, ਕੀ ਆ ਉਹਦੇ ਕੋਲ ਜਿਹਦੇ ਕਰਕੇ ਇਹਨੂੰ ਉਹਦੇ ਲੜ ਲਾ ਦੇਣਾ? ਭੁੱਖੀ ਮਾਰਨਾ ਇਹਨੂੰ ਉੱਥੇ?
ਨਹੀਂ ਨਹੀਂ ਮਰਦੀ ਭੁੱਖੀ, ਮਿਹਨਤੀ ਮੁੰਡਾ ਵਾ। ਤੁਹਾਨੂੰ ਇਹ ਗੱਲ ਦੀ ਪਰਖ ਹੀ ਨਹੀਂ ਹੈਗੀ ਚੰਗੇ ਮਾੜੇ ਦੀ।
ਨਾ ਕੀ ਮੰਮੀ ਮਿਹਨਤੀ ਆ, ਕੀ ਰਿਸ਼ਤੇਦਾਰ ਕਰਨਗੇ ਵੀ ਭੁੱਖੇ ਨੰਗੇ ਦੇ ਲੜ ਲਾ ਕੇ ਰੱਖਤੀ ਆ। ਨਾਲੇ ਵੀਰ ਤੇ ਉਹਨੂੰ ਪਹਿਲਾਂ ਹੀ ਨਹੀਂ ਇਸ ਘਰ 'ਚ ਰੱਖਣ ਨੂੰ ਮੰਨਦਾ, ਤੇ ਜੇ ਉਹਨੂੰ ਪਤਾ ਲੱਗ ਗਿਆ ਵੀ ਤੂੰ ਦੀ ਦਾ ਵਿਆਹ ਉਹਦੇ ਨਾਲ ਕਰਨ ਡਈ ਆ, ਤੇ ਫੇਰ ਅਗਲੇ ਨੇ ਛੱਤੀ ਛੱਤੀ ਗੱਲਾਂ ਕਰਨੀਆਂ ਕਿ ਨਹੀਂ ਕਰਨੀਆਂ? ਨਾਲੇ ਲੋਕਾਂ ਨੇ ਛੱਤੀ ਗੱਲਾਂ ਕਰਨੀਆਂ ਹੀ ਓ।
ਕੋਈ ਗੱਲ ਨਹੀਂ, ਨਹੀਂ ਕੋਈ ਵੀ ਕਰਦਾ, ਕਰਦਾ ਤਾਂ ਕਰਦਾ ਰਹੇ, ਮੈਨੂੰ ਕਿਸੇ ਦੀ ਪਰਵਾਹ ਨਹੀਂ ਗੀ।
ਮੰਮੀ, ਪਰਵਾਹ ਕਰਨੀ ਪੈਂਦੀ ਆ, ਰਿਸ਼ਤੇਦਾਰਾਂ ਨੇ ਕਹਿਣਾ ਇਹਨਾਂ ਦੀ ਕੁੜੀ 'ਚ ਕੋਈ ਕਾਜ ਹੋਣਾ ਜਿਹੜੀ ਉਹਦੇ ਲੜ ਲਾਤੀ ਆ, ਜਿਹਦਾ ਕੋਈ ਅੱਗਾ ਨਾ ਪਿੱਛਾ।
ਰਾਜਵਿੰਦਰ, ਮੰਮੀ ਨੇ ਕੋਈ ਨਾ ਕੋਈ ਪਰਖ ਕੀਤੀ ਹੋਊਗੀ, ਨਾਲੇ ਕਮਾਊ ਆ, ਕਮਾਈ ਨਾਲ ਤੇ ਕਈ ਕੋ ਬਣਾ ਲਈਦਾ ਵਾ। ਉਹ ਲੋਕਾਂ ਦੀ।
ਉਹ ਚੁੱਪ ਕਰ ਜਾ ਦੀਦੀ, ਤੂੰ ਵੱਡੀ ਕਮਾਊ ਵਾਲੀ ਆਈ।
ਨਹੀਂ, ਚੁੱਪ ਕਰ, ਤੂੰ ਨਿੱਕੀ ਆ ਨਾ ਤੇ ਨਿੱਕੀ ਬਣ ਕੇ ਰਹਿ, ਐਵੇਂ ਨਾ ਮੈਨੂੰ ਸਮਝੌਤਾ ਦਿੰਦੀ ਰਿਹਾ ਕਰ। ਆਵੇ ਮੇਰੀ ਧੀ ਨੇ ਕਿੱਡੀ ਸਿਆਣੀ ਗੱਲ ਕੀਤੀ ਹੈ।
ਮੰਮੀ, ਨਿੱਕੀ ਆ ਭਲੇ ਭਲਾ ਮੈਂ, ਪਰ ਇੰਨੀ ਕੁ ਤੇ ਮੈਨੂੰ ਵੀ ਸਮਝ ਆ ਨਾ ਵੀ ਜਿੱਥੇ ਕੋਈ ਹੋਵੇ, ਚਾਰ ਜੀ ਹੋਣ, ਘਰ ਬਾਰ ਵਧੀਆ ਬਣਿਆ ਹੋਵੇ, ਉੱਥੇ ਰਿਸ਼ਤਾ ਕਰਾਂਗੇ, ਚੰਗੇ ਲੱਗਾਂਗੇ। ਐਦਾਂ ਉਹਦੇ ਭੁੱਖੇ ਨੰਗੇ ਦੇ ਲੜ ਲਾ ਕੇ ਕੀ ਚੰਗੇ ਲੱਗਾਂਗੇ? ਸਾਰੇ ਪਿੰਡ 'ਚ ਇੰਨੀ ਬਣੀ ਤੇ ਤੋਏ ਤੋਏ ਕਰਾ ਦੇਣੀ ਆ, ਕਹਿਣਾ ਜ਼ਰੂਰ ਕੋਈ ਗੱਲਬਾਤ ਹੋਣੀ ਤੇ ਉੱਥੇ ਤੋਰ ਦਿੱਤੀ ਕੁੜੀ।
ਰਾਜਵਿੰਦਰ ਰਾਜਵਿੰਦਰ, ਜਿੱਦਾਂ ਦਾ ਮਿਹਨਤੀ ਬ- ਮੁੰਡਾ ਵਾ ਨਾ, ਕਿਸੇ ਰੋਜ਼ ਨੂੰ ਉਹਨੇ ਸਾਡੇ ਤੋਂ ਵੀ ਵੱਧ ਕੇ ਤਰੱਕੀ ਕਰਨੀ ਆ, ਤੈਨੂੰ ਇਹ ਗੱਲ ਦਾ ਨੀਗਾ ਪਤਾ ਹੈਗਾ।
ਨਾ ਮੰਮੀ, ਤੂੰ ਹੀ ਭਵਿੱਖਬਾਣੀ ਉਹਦੀ ਕਰ ਵੀ ਲਈ ਆ ਨਾ ਵੀ ਉਹਨੇ ਸਾਡੇ ਤੋਂ ਵੱਧ ਕੇ ਤਰੱਕੀ ਕਰਨੀ ਆ।
ਮੈਂ ਕਰ ਲਈ ਆ, ਮੈਨੂੰ ਬਹੁਤ ਚੰਗਾ ਮੁੰਡਾ ਲੱਗਾ, ਨੇਕ ਮੁੰਡਾ ਵਾ।
ਦਸ ਪੰਦਰਾਂ ਹਜ਼ਾਰ ਤੇ ਉਹ ਗੁਜ਼ਾਰਾ ਕਰ ਲੂਗਾ ਤੇ ਵਧੀਆ ਘਰ ਘਰ ਬਾਰ ਬਣਾ ਲੂਗਾ ਭਲਾ ਅਗਲਾ।
ਬਾਕੀ
ਰਾਜਵਿੰਦਰ, ਮੇਰੀ ਗੱਲ ਤੇ ਸੁਣ ਲੈ ਧਿਆਨ ਨਾਲ।
ਮੰਮੀ ਦਾ ਵੀ ਡਿਸੀਜਨ ਕੀ ਪਤਾ ਸਹੀ ਨਹੀਂ ਆ। ਉਹ ਕਈ ਵਾਰੀ ਇਦਾਂ ਹੁੰਦਾ ਵਾ, ਜਾਇਦਾਦ ਨਾ ਹੋਵੇ ਤੇ ਮੁੰਡੇ ਨੇਕ ਹੋਣ ਨਾ ਤੇ ਨਸ਼ਾ ਪਤਾ ਕੋਈ ਨਾ ਹੋਵੇ, ਉਹ ਨਿੱਕਾ ਪੋਰਿਆ ਪੋਰਿਆ ਕਰਕੇ ਜੋੜ ਕੇ ਬਣਾ ਲੈਂਦੇ ਆ। ਉਹ ਜਿਨ੍ਹਾਂ ਦੇ ਪੰਜੀ ਪੰਜੀ ਛੱਬੀ ਛੱਬੀ ਕਿੱਲੇ ਨਾ, ਉਹ ਸਾਰਾ ਨਸ਼ਾ ਕਰਕੇ ਤੇ ਜਾੜ ਲੈਂਦੇ ਆ। ਉਹ ਕਈ ਕੁੜੀਆਂ ਵਿਆਹੀਆਂ ਵੀ ਆ ਤਗੜੇ ਘਰ ਚ, ਹੁਣ ਉਹ ਭੁੱਖੀਆਂ ਬਣ ਡਈਆਂ ਵਾ।
ਉਹ ਦੀਦੀ, ਇੰਨਾ ਗਿਆਨ ਨਾ ਦੇ। ਅੱਛਾ, ਜਦੋਂ ਤੈਨੂੰ ਉਹਨੇ ਵਿਆਹ ਕੇ ਲੈ ਕੇ ਜਾਣਾ ਤੇ ਕਿੱਥੇ ਕਿਤੇ ਤੰਬੂ ਲਾ ਕੇ ਬਹੋਗੇ?
ਰਾਜਵਿੰਦਰ, ਬੱਸ ਵੀ ਕਰ ਹੁਣ। ਜੇ ਪਹਿਲਾ ਰਿਸ਼ਤਾ ਮੰਮੀ ਕਰਾਉਣ ਨੂੰ ਚਾਹੁਣ ਡਈ ਆ ਨਾ, ਤੇ ਹੁਣ ਵਿੱਚ ਲੱਤ ਨਾ ਫਸਾ, ਡਈ ਆ ਕੰਮ ਖਰਾਬ ਕਰਨ।
ਨਾ ਮੈਨੂੰ ਕੀ ਲੋੜ ਆ ਲੱਤਾਂ ਵਿੱਚ ਫਸਾਉਣ ਦੀ? ਆ ਜਦੋਂ ਸਾਬੀ ਨੂੰ ਪਤਾ ਲੱਗ ਗਿਆ ਨਾ ਵੀ ਤੁਸੀਂ ਆ ਕੀ ਕੰਮ ਕਰਨ ਡੀਆਂ, ਵੇਖਿਓ ਫਿਰ ਆਪਣੇ ਤਾਂ ਹੱਡ ਤੜਾਉਣੇ ਹੀ ਤੜਾਉਣੇ, ਤੁਸੀਂ ਉਹਦੇ ਗਰੀਬ ਦੇ ਵੀ ਤੜਾਉਣੇ ਹੀ ਹੋ। ਮੈਂ ਤੁਹਾਨੂੰ ਦੱਸਾਂ, ਬੰਦੀਆਂ ਬਣ ਜਾਓ ਹਜੇ ਵੀ ਅੱਜ ਕੋਈ ਚੰਗੇ ਕੰਮ ਨਹੀਂ ਆ।
ਨੀ ਕੋਈ ਨੀ ਆਂਦਾ ਸਾਬੀ, ਸਾਬੀ ਦੇ ਡਰਾਵੇ ਦੇਈ ਜਾਂਦੀਆਂ ਏ ਵਿਹਲੀਆਂ ਨਾ ਹੋਣ ਤੇ।
ਮੰਮੀ ਕਹਿੰਨੀ ਤੇ ਹੈਗੀ ਨਾ, ਗੱਲ ਉਹਦੀ ਵੀ ਸਹੀ ਆ। ਸਾਬੀ ਤੇ ਉਹਨੂੰ ਵੇਖ ਨਹੀਂ ਸਿਖਾਂਦਾ, ਉਹ ਤੇ ਕਿਤੇ ਘਰ ਵੜ ਕੇ ਨਹੀਂ ਖੁਸ਼ੀ। ਜੇ ਉਹ ਵੱਖਰਾ ਰਹਿੰਦਾ ਵੀ ਆ ਨਾ, ਤੇ ਧਿਆਨ ਉਹਦਾ ਸਾਡੇ ਵੱਲ ਹੀ ਰਹਿੰਦਾ। ਕਿਤੇ ਕੁੰਦੀਆਂ ਤੇ ਨਹੀਂ ਉਹਦੇ ਨਾਲ, ਕਿਤੇ ਵਾਧੂ ਗੱਲ ਤੇ ਨਹੀਂ ਕਰਦੀਆਂ। ਉਹ ਤੇ ਚਾਹੁੰਦਾ ਵੀ ਉਹ ਫੈਕਟਰੀ 'ਚ ਹੀ ਰਵੇ, ਉੱਥੇ ਹੀ ਕੰਮ ਕਰੇ, ਘਰ ਆਵੇ ਹੀ ਨਾ।
ਕੋਈ ਗੱਲ ਨਹੀਂ, ਕਹਿੰਦਾ ਰਹਿਣ ਦੇ, ਸਾਬੀ ਨੂੰ ਮੈਂ ਆਪੇ ਸਮਝਾ ਲੂੰਗੀ, ਤੂੰ ਉਹ ਗੱਲ ਟੈਨਸ਼ਨ ਨਾ ਲੈ। ਉਹਦਾ ਤੂੰ ਦੱਸ ਵੀ ਤੂੰ ਖੁਸ਼ ਵਾਂ, ਕਰਦਾ ਰਿਸ਼ਤਾ?
ਮੰਮੀ, ਮੈਨੂੰ ਤੇ ਸਹੀ ਲੱਗਦਾ ਵਾ।
ਆ ਤੇ ਫਿਰ ਜੇ ਤੈਨੂੰ ਸਹੀ ਲੱਗਦਾ ਤੇ ਇਹਨਾਂ ਨੂੰ ਬੋਲਦੇ ਰਹਿਣ ਦੇ।
ਨਾਲੇ ਉਹਦੇ 'ਚ ਚੱਲ ਮੰਮੀ, ਆਉਂਦਾ ਜਾਂਦਾ ਵਾ, ਕਦੀ ਉਹਨੇ ਕਦੀ ਮਾੜੀ ਨਿਗਾਹ ਨਾਲ ਨਹੀਂ ਵੇਖਿਆ, ਨਾਲੇ ਕੋਈ ਉਹੀ- ਉਹਦੇ 'ਚ ਐਬ ਨਹੀਂ। ਮੁੰਡਾ ਤੇ ਮੰਮੀ ਇਦਾਂ ਦਾ ਹੀ ਚਾਹੀਦਾ ਹੁੰਦਾ ਵਾ।
ਹੋਰ ਕਿ ਨਾਲੇ ਓਦਾਂ ਵੀ ਲੋਭੀ ਨੀਗਾ ਹੈਗਾ, ਲਾਲਚੀ ਨੀਗਾ ਹੈਗਾ, ਮੈਂ ਵੇਖ ਲਿਆ ਉਹਨੂੰ, ਪਰਖ ਲਿਆ ਵਾ। ਇਹ ਕੁੜੀ ਨਿਆਣੀ ਸਿਆਣੀ ਹੈਗੀ, ਇਹਨੂੰ ਇਹੋ ਜਿਹੀਆਂ ਗੱਲਾਂ ਦਾ ਕੀ ਪਤਾ। ਤੇ ਰਹੀ ਗੱਲ ਸਾਬੀ ਦੀ, ਸਾਬੀ ਨੂੰ ਏਡਾ ਨੀ ਨੂੰ ਡਰ ਪਿਆ ਹੈਗਾ, ਜੋ ਮੈਂ ਕਰਨਾ ਮੈਂ ਹੀ ਕਰਨਾ, ਉਹ ਏਡਾ ਜੱਜ ਨਹੀਂ ਲੱਗ ਗਿਆ ਜੀ।
ਮੰਮੀ, ਅੱਗੇ ਵੀ ਇੱਕ ਦੋ ਵਾਰੀ ਰਿਸ਼ਤੇ ਆਏ ਸੀ, ਉਹਨਾਂ ਨੂੰ ਇਹ ਬੜਾ ਸੀ ਵੀ ਇਹਨਾਂ ਦੇ ਗੋਦਾਮ ਆ, ਇਹਨਾਂ ਦਾ ਕੰਮ ਆਪਣਾ ਵਾ, ਤੇ ਉਹਨਾਂ ਨੂੰ ਲਾਲਚ ਬੜਾ ਸੀ। ਇੰਨਾ ਇਹ ਆ ਵੀ ਇਹਨੂੰ ਲਾਲਚ ਹੈ ਨਹੀਂ ਕਿਸੇ ਗੱਲ ਦਾ।
ਹਾਂ, ਨਾਲੇ ਕਮਾਊ ਆ ਮੁੰਡਾ, ਮਿਹਨਤੀ ਮੁੰਡਾ ਵਾ। ਮੈਂ ਬਾਰ-ਬਾਰ ਤੁਹਾਨੂੰ ਇਹੋ ਕਹਿਣ ਡਈ, ਇਹ ਜਿਹਾ ਧੀ ਪੁੱਤ ਲੱਭਦਾ ਨੀਗਾ। ਨਾਲੇ ਓਦਾਂ ਠੋਕਰਾਂ ਦਾ ਮਾਰਿਆ ਵਿਚਾਰਾ।
ਕੋਈ ਨੀ ਮੰਮੀ, ਜਿੱਦਾਂ ਤੁਸੀਂ ਕਹਿੰਦੇ ਨਾ, ਉਦਾਂ ਹੀ ਹੋਊਗਾ ਹੁਣ।
ਚੱਲ ਠੀਕ ਆ।